ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਮਾਜ ਦੇ ਅੰਦਰ ਨਾ ਇੱਕ ਲਫ਼ਜ਼ ਆਮ ਚੱਲਦਾ ਹੈ ਵੀ ਫਲਾਣਾ ਬੰਦਾ ਵਫਾਦਾਰ ਏ ਜਾਂ ਵਫਾਦਾਰ ਨਹੀਂ। ਇਹ ਲਫ਼ਜ਼ ਗਾਹੇ ਬਗਾਹੇ ਪਰਿਵਾਰ ਵਿੱਚ ਸੁਣਨ ਲਈ ਮਿਲਦਾ ਹੈ, ਬਾਜ਼ਾਰ ਵਿੱਚ ਸੁਣਨ ਲਈ ਮਿਲਦਾ ਹੈ, ਰਾਜਨੀਤੀ ਵਿੱਚ ਮਿਲਦਾ ਹੈ, ਧਰਮ ਵਿੱਚ ਮਿਲਦਾ ਹੈ, ਹਰ ਥਾਂ ਤੇ ਮਿਲਦਾ ਹੈ। ਫਲਾਣਾ ਬੜਾ ਵਫਾਦਾਰ ਹੈ, ਤੇ ਜਾਂ ਕਿਹਾ ਜਾਂਦਾ ਹੈ ਵੀ ਅਮਕਾ ਬਿਲਕੁਲ ਵੀ, ਫਲਾਣਾ ਬਿਲਕੁਲ ਵੀ ਵਫਾਦਾਰ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਇਹ ਵੇਖੋ ਵੀ ਵਫਾਦਾਰੀ ਤੁਹਾਡੇ ਮੁਤਾਬਕ ਪਰਿਭਾਸ਼ਾ ਵਫਾਦਾਰੀ ਦੀ ਕੀ ਹੈ। ਹੁਣ ਦੋ ਪਰਿਭਾਸ਼ਾਵਾਂ ਨਿਕਲਣਗੀਆਂ, ਅਖੀਰ ਤੇ ਜਾ ਕੇ ਮੈਂ ਬਿਆਨ ਕਰਾਂਗਾ ਹਕੀਕਤ ਕੀ ਹੈ। ਹੁਣ ਇੱਕ ਤੇ ਤੁਸੀਂ ਸੋਚਦੇ ਹੋ ਵੀ ਫਲਾਣਾ ਬੰਦਾ ਮੇਰੇ ਮੁਤਾਬਕ ਵਫਾਦਾਰ ਨਹੀਂ ਹੈ, ਤੇ ਜੇ ਦਿਆਨਤਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ ਸੋਚੋ ਤੇ ਫਿਰ ਵੇਖੋ ਵੀ ਇਹ ਬੰਦਾ ਸੱਚ ਦੇ ਮੁਤਾਬਕ ਵਫਾਦਾਰ ਹੈ ਜਾਂ ਨਹੀਂ ਹੈ। ਮੇਰੇ ਮੁਤਾਬਕ ਹੈ ਜਾਂ ਨਹੀਂ ਹੈ ਫਰਕ ਨਹੀਂ ਪੈਂਦਾ, ਸੱਚ ਦੇ ਮੁਤਾਬਕ ਵਫਾਦਾਰੀ ਇਹਦੇ ਕੋਲ ਹੈ ਜਾਂ ਨਹੀਂ ਹੈ। ਤੋ ਜਿਹੜੀ ਅਸਲ ਕਸਵੱਟੀ ਏ ਉਹ ਹੈ ਸੱਚ ਦੇ ਬੇਸ ਦੇ ਉੱਤੇ ਕੋਈ ਵਫਾਦਾਰੀ ਨਿਭਾ ਰਿਹਾ ਹੈ ਜਾਂ ਨਹੀਂ। ਤੇ ਸੱਚ ਕੀ ਹੈ? ਸਾਡੇ ਕੋਲ gurbani. ਸੱਚ ਕੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੋ ਗੱਲ ਮੈਂ ਕਰ ਰਿਹਾ ਸਾਂ ਕਿ ਵੀ ਪੈਮਾਨੇ ਲੋਕਾਂ ਨੇ ਦੋ ਦੋ ਆਪਣੇ ਕੋਲ ਰੱਖੇ ਨੇ ਵੀ ਫਲਾਣਾ ਬੰਦਾ ਮੇਰੇ ਮੁਤਾਬਕ ਵਫਾਦਾਰ ਹੈ ਜਾਂ ਨਹੀਂ। ਤੋ ਅੱਗੇ ਚੱਲਦੇ ਹਾਂ। ਜੋ ਮੇਰੇ ਮੁਤਾਬਕ ਵਫਾਦਾਰ ਨਹੀਂ ਹੈ, ਮੇਰੇ ਮੁਤਾਬਕ, ਮੈਂ ਤੁਹਾਡੀ ਸਾਰਿਆਂ ਦੀ ਗੱਲ ਕਰ ਰਿਹਾ, ਮੈਂ ਆਪਣੀ ਪਰਸਨਲ ਗੱਲ ਨਹੀਂ ਕਰ ਰਿਹਾ। ਜੋ ਮੇਰੇ ਮੁਤਾਬਕ ਨਹੀਂ ਚੱਲਦਾ, ਮੇਰਾ ਇਤਰਾਜ਼ ਜਾਏਗਾ ਕਿ ਫਲਾਣਾ ਬੰਦਾ ਮੇਰੇ ਮੁਤਾਬਕ ਨਹੀਂ ਚੱਲ ਰਿਹਾ, ਵਫਾਦਾਰ ਨਹੀਂ ਹੈ। ਪਰ ਹੋ ਸਕਦਾ ਉਹ ਸੱਚ ਦੇ ਆਧਾਰਿਤ ਵਫਾਦਾਰ ਹੋਵੇ, ਸੱਚ ਦੇ ਬੇਸ ਤੇ ਵਫਾਦਾਰ ਹੋਵੇ, ਅਸੀਂ ਸੱਚ ਤੋਂ ਦੂਰ ਜਾਂਦੇ ਹੋਈਏ। ਮੰਨ ਲਵੋ ਕਿ ਕੋਈ ਬੰਦਾ ਆਪਣੇ ਪਰਿਵਾਰ ਦੇ ਪ੍ਰਤੀ, ਜੋਬ ਦੇ ਪ੍ਰਤੀ, ਜਿੱਥੇ ਕੰਮ ਕਰਦਾ ਹੈ ਕੰਪਨੀ ਦੇ ਪ੍ਰਤੀ, ਮਾਲਕ ਦੇ ਪ੍ਰਤੀ, ਆਪਣੇ ਦੇਸ਼ ਤੇ ਕੌਮ ਦੇ ਪ੍ਰਤੀ ਵਫਾਦਾਰ ਨਾ ਹੋਵੇ, ਪਰ ਮੇਰੇ ਪ੍ਰਤੀ ਵਫਾਦਾਰ ਹੋਵੇ, ਤਾਂ ਕੀ ਉਹਨੂੰ ਸੱਚ ਮੰਨੋਗੇ? ਪਰ ਜੋ ਮੇਰੇ ਪ੍ਰਤੀ ਵਫਾਦਾਰ ਨਹੀਂ ਹੈ, ਉਹ ਪਰਿਵਾਰ, ਦੇਸ਼, ਕੌਮ ਸਭ ਲਈ ਜੇ ਵਫਾਦਾਰ ਹੈ ਤੇ ਅਸਲ ਦੇ ਅੰਦਰ ਵਫਾਦਾਰੀ ਉਹਨੂੰ ਮੰਨਿਆ ਜਾਏਗਾ। ਦੁਬਾਰਾ ਕਹਿ ਰਿਹਾ, ਮੇਰੇ ਮੁਤਾਬਕ ਕੋਈ ਕੀ ਹੈ ਕੀ ਨਹੀਂ, ਉਹਨੂੰ ਪਾਸੇ ਕਰੋ। ਸੱਚ ਦੇ ਮੁਤਾਬਕ ਕੋਈ ਕੌਮ ਦੇ, ਪਰਿਵਾਰ ਦੇ, ਦੇਸ਼ ਦੇ ਮੁਤਾਬਕ ਵਫਾਦਾਰ ਹੈ ਤਾਂ ਉਹ ਸੱਚਮੁੱਚ ਵਫਾਦਾਰ ਹੈ। ਉੱਥੇ ਤੂੰ ਆਪਣੀ ਕਸਵੱਟੀ ਲਾ ਕੇ ਨਾ ਵੇਖ, ਆਪਣੇ ਆਪ ਨੂੰ ਅੱਗੇ ਰੱਖ ਕੇ ਨਾ ਵੇਖ ਵੀ ਉਹ ਮੇਰੇ ਮੁਤਾਬਕ ਵਫਾਦਾਰ ਹੈ ਜਾਂ ਵਫਾਦਾਰ ਨਹੀਂ ਹੈ।
ਕਦੇ-ਕਦੇ ਮੈਂ ਇਹ ਵੀ ਵੇਖਿਆ, ਵੇਖੋ ਜੀ ਇਸ ਬੰਦੇ ਦੀ ਮੈਂ ਫਲਾਣੇ ਸਮੇਂ ਬੜੀ ਮਦਦ ਕੀਤੀ, ਫਲਾਣੇ ਸਮੇਂ ਇਹਦੀ ਬਾਂਹ ਫੜੀ। ਭਾਈ ਤੂੰ ਉਹਦੀ ਮਦਦ ਕੀਤੀ, ਮਦਦ ਕਰਨਾ ਇੱਕ ਹੋਰ ਗੱਲ ਹੈ, ਵਫਾਦਾਰ ਹੋਣਾ ਇੱਕ ਹੋਰ ਗੱਲ ਹੈ। ਹਾਂ, ਕਿਸੇ ਹੱਦ ਤੱਕ ਉਹਨੂੰ ਤੇਰੇ ਵਫਾਦਾਰ ਰਹਿਣਾ ਚਾਹੀਦਾ ਹੈ, ਪਰ ਜੇ ਤੂੰ ਉਹਨੂੰ ਤੋਰੇ ਵੀ ਚੱਲ ਚੋਰੀ ਕਰਕੇ ਲਿਆ, ਯਾਰੀ ਕਰਕੇ ਆ, ਠੱਗੀ ਮਾਰ ਕੇ ਆ, ਠੋਰੀ ਮਾਰ ਕੇ ਆ, ਆ ਧੋਖਾਧੜੀ ਕਰਕੇ ਆ, ਤੇ ਅਗਲੇ ਦਾ ਮਨ ਨਾ ਮੰਨਦਾ ਹੋਵੇ, ਅਗਲਾ ਕਵੇ ਨਹੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਰੋਕਦੇ ਨੇ, ਮੈਂ ਇਹ ਕੰਮ ਨਹੀਂ ਕਰਨਾ, ਤੇ ਕੀ ਕਹੋਗੇ? ਮੇਰੇ ਮੁਤਾਬਕ ਵਫਾਦਾਰੀ ਨਹੀਂ ਨਿਭਾਈ ਇਹਨੇ, ਮੈਂ ਇਹਦੀ ਮਦਦ ਕੀਤੀ ਸੀ, ਇਹਨੇ ਮੇਰੀ ਗੱਲ ਨੂੰ ਮੋੜ ਦਿੱਤਾ ਹੈ। ਨਹੀਂ, ਜੇ ਤੁਸੀਂ ਮਦਦ ਕੀਤੀ ਹੈ ਤੁਹਾਡਾ ਧੰਨਵਾਦ, ਪਰ ਸੱਚਾਈ ਇਹ ਹੈ ਵੀ ਜੇ ਤੁਸੀਂ ਸੱਚ ਦੇ ਬਿਹਾਫ ਤੇ ਅਗਲੇ ਨੂੰ ਕੁਝ ਕਰਨ ਲਈ ਕਹਿ ਰਹੇ ਹੋ ਫਿਰ ਤਾਂ ਠੀਕ ਹੈ। ਜੇ ਉਹ ਸੱਚ ਦੇ ਆਧਾਰ ਤੇ ਵੀ ਉਲਟ ਪਾਸੇ ਨੂੰ ਜਾਣ ਦੀ ਚੇਸ਼ਟਾ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਫਿਰ ਉਹਦੀ ਗਲਤੀ ਹੈ। ਪਰ ਜੇ ਤੁਸੀਂ ਸੱਚ ਦੇ ਆਸਰੇ ਨਹੀਂ ਖੜੇ ਫਿਰ ਤੁਹਾਡੀ ਗਲਤੀ। ਮੈਂ ਇੱਥੇ ਦੋ ਚਾਰ ਐਗਜ਼ਾਮਪਲਾਂ ਦੇ ਦਿੰਦਾ। ਮੰਨ ਲਓ ਪਤੀ ਪਤਨੀ ਦਾ ਆਪਸੀ ਜਿਵੇਂ ਰਿਸ਼ਤਾ ਹੈ, ਪਵਿੱਤਰ ਰਿਸ਼ਤਾ ਹੈ, ਗੁਰੂ ਦੀ ਹਜ਼ੂਰੀ ਵਿੱਚ ਬੱਝਣ ਵਾਲਾ ਰਿਸ਼ਤਾ ਹੈ। ਪਤੀ ਪਤਨੀ ਨੂੰ ਇੱਕ ਦੂਜੇ ਦੇ ਹਮ ਸਫਰ ਬਣ ਕੇ ਚੱਲਣ ਦੀ ਲੋੜ ਹੈ, ਕਦਮ ਦੇ ਨਾਲ ਕਦਮ ਮਿਲਾ ਕੇ ਚੱਲਣ ਦੀ ਲੋੜ ਹੈ। ਉਹਨਾਂ ਦੋਵਾਂ ਦੇ ਵਿਚਕਾਰ ਕੋਈ ਪਰਦਾ ਨਾ ਹੋਵੇ। ਜੇ ਪਤੀ ਦੇ ਅੰਦਰ ਕੋਈ ਪਰਦਾ ਹੈ, ਉਹਦੇ ਫੋਨ ਦੇ ਅੰਦਰ ਕੋਈ ਮੈਲ ਹੈ, ਕੋਈ ਛੁਪਾ ਕੇ ਰੱਖਦਾ ਹੈ, ਪਰਦੇ ਦੇ ਅੰਦਰ ਰਹਿ ਕੇ ਕਾਲਾਂ ਕਰਦਾ ਹੈ, ਗੱਲਾਂ ਕਰਦਾ ਹੈ ਕਿਸੇ ਹੋਰ ਹੋਰ ਦੇ ਨਾਲ, ਤੇ ਉਹ ਪਤਨੀ ਦਾ ਵਫਾਦਾਰ ਨਹੀਂ ਹੈ। ਤੇ ਜੇ ਪਤਨੀ ਪਰਦੇ ਵਿੱਚ ਰਹਿ ਕੇ ਕੁਝ ਕਰਦੀ ਏ, ਫੋਨ ਵਿੱਚ ਕੁਝ ਲੁਕਾ ਕੇ ਰੱਖਦੀ ਏ, ਇੱਕ ਦੂਜੇ ਨੂੰ ਫੋਨ ਦਾ ਪਾਸਵਰਡ ਦੇਣ ਵਾਸਤੇ ਤਿਆਰ ਨਹੀਂ, ਤੇ ਫਿਰ ਪਤਨੀ ਵਫਾਦਾਰ ਨਹੀਂ ਹੈ। ਤੋ ਵਫਾਦਾਰੀ ਹਰ ਜਗ੍ਹਾ ਦੇ ਉੱਤੇ ਜਾ ਕੇ ਨਾ ਆਪਣਾ ਆਪਣਾ ਪ੍ਰਭਾਵ ਬਣਾਉਂਦੀ ਏ। ਕਿਵੇਂ ਤੁਸੀਂ ਵਫਾਦਾਰ ਰਹਿਣਾ ਹੈ ਉਹਦੇ ਬਾਰੇ ਮੈਂ ਗੱਲਾਂ ਕਰ ਰਿਹਾ। ਮੈਂ ਕਹਿੰਦਾ ਵੀ ਜੇ ਪਤੀ ਪਤਨੀ ਦਾ ਪਵਿੱਤਰ ਰਿਸ਼ਤਾ ਹੈ ਤੇ ਇੱਕ ਦੂਜੇ ਦੇ ਵਫਾਦਾਰ ਬਣ ਕੇ ਨੇ ਰਹੋ, ਨਾ ਪਤਨੀ ਦਾ ਕਿਧਰੇ ਸੰਬੰਧ ਹੋਵੇ ਤੇ ਨਾ ਪਤੀ ਦਾ ਕਿਧਰੇ ਸੰਬੰਧ ਹੋਵੇ। ਤੁਹਾਡੇ ਫੋਨ ਦੇ ਪਾਸਵਰਡ ਇੱਕ ਦੂਜੇ ਨੂੰ ਪਤਾ ਹੋਵੇ, ਜਿੱਥੇ ਮਰਜ਼ੀ ਤੁਹਾਡਾ ਫੋਨ ਪਿਆ ਰਵੇ, ਇਹ ਚਿੰਤਾ ਨਾ ਹੋਵੇ ਕਿ ਮੇਰੀ ਪਤਨੀ ਮੇਰਾ ਫੋਨ ਖੋਲ੍ਹ ਕੇ ਵੇਖ ਲਏਗੀ ਜਾਂ ਮੇਰਾ ਪਤੀ ਮੇਰਾ ਫੋਨ ਖੋਲ੍ਹ ਕੇ ਵੇਖ ਲਏਗਾ। ਇਹ ਉਦੋਂ ਡਰ ਲੱਗਦਾ ਹੈ ਜਦੋਂ ਕੁਝ ਛੁਪਾਇਆ ਜਾ ਰਿਹਾ ਹੈ ਤੇ ਛੁਪਾਇਆ ਉਹਨੂੰ ਜਾ ਰਿਹਾ ਜੋ ਗਲਤ ਹੈ, ਜਿਹੜੀ ਮੈਲ ਹੈ ਉਹਨੂੰ ਛੁਪਾਉਣ ਦਾ ਯਤਨ ਕੀਤਾ ਜਾ ਰਿਹਾ। ਜੇ ਤੁਹਾਡੇ ਕੋਲ ਫੁੱਲ ਹੈ, ਫੁੱਲਾਂ ਦੀ ਸੁਗੰਧੀ ਹੈ, ਤੇ ਫਿਰ ਛੁਪਾਉਣ ਦੀ ਕੀ ਲੋੜ ਹੈ? ਫਿਰ ਖੁੱਲ੍ਹੇ ਨੰਗੇ ਚੱਲੋ। ਨੰਗੇ ਦਾ ਮਤਲਬ ਇਹ ਨਹੀਂ ਕਿ ਕੱਪੜਿਆਂ ਤੋਂ ਬਿਨਾਂ, ਮੇਰਾ ਮਤਲਬ ਇਹ ਹੈ ਕਿ ਫਿਰ ਬਿਲਕੁਲ ਲੱਗ ਲਪੇਟ ਤੋਂ ਰਹਿਤ ਹੋ ਕੇ ਚੱਲੋ। ਇੱਕ ਦੂਜੇ ਦੀ ਸਲਾਹ ਦੇ ਨਾਲ, ਹਾਂ ਦੇ ਨਾਲ ਹਾਂ ਮਿਲਾਉਣੀ ਜ਼ਰੂਰੀ ਹੈ। ਪਰ ਮੰਨ ਲਓ ਪਤੀ ਨੇ ਕੋਈ ਘਰ ਆਣ ਕੇ ਗੱਲ ਕਹੀ, ਆਪਣੀ ਪਤਨੀ ਦੇ ਨਾਲ ਸਲਾਹ ਕੀਤੀ, ਉਹਦੇ ਤੋਂ ਐਡਵਾਈਜ਼ ਮੰਗੀ, ਸਲਾਹ ਮੰਗੀ, ਉਹਨੇ ਕਹਿ ਦਿੱਤਾ ਵੀ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇੱਦਾਂ ਆਪਣੀ ਕਾਮਯਾਬੀ ਹੋਏਗੀ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਤੁਹਾਡੀ ਵਫਾਦਾਰ ਨਹੀਂ ਹੈ। ਜਾਂ ਪਤਨੀ ਨੇ ਕਿਹਾ ਵੀ ਇੱਦਾਂ ਇੱਦਾਂ ਮੈਨੂੰ ਪ੍ਰਮੋਸ਼ਨ ਮਿਲਦੀ ਹੈ ਜਾਂ ਕੰਮ ਕਰ ਲਈਏ, ਇਸ ਕੰਮ ਦੀ ਮੈਨੂੰ ਸਮਝ ਆਈ, ਤੇ ਪਤੀ ਨੇ ਨਾ ਕਰ ਦਿੱਤੀ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਵਫਾਦਾਰ ਨਹੀਂ ਹੈ। ਇੱਥੇ ਹੋਰ ਮਸਲਾ ਆ ਜਾਂਦਾ ਹੈ ਵੀ ਉਹਦੇ ਬਾਰੇ ਉਹਨੂੰ ਸਮਝ ਘੱਟ ਹੋ ਸਕਦੀ ਹੈ, ਉਹਦੇ ਬਾਰੇ ਉਹਨੂੰ ਸਮਝ ਜ਼ਿਆਦਾ ਹੋ ਸਕਦੀ ਹੈ। ਪਰ ਵਫਾਦਾਰੀ ਇੱਕ ਹੋਰ ਬ੍ਰਾਂਡ ਦਾ ਨਾਂ ਹੈ, ਹੋਰ ਚੀਜ਼ ਦਾ ਨਾਂ ਹੈ। ਜੇ ਪਤਨੀ ਜੇ ਪਤਨੀ ਬਦ ਚਲਨ ਹੋਵੇ, ਘਰ ਦਾ ਕੰਮਕਾਰ ਨਾ ਕਰੇ, ਘਰ ਵਾਲੇ ਦੇ ਪਰਿਵਾਰ ਦੇ ਜੀਆਂ ਦੇ ਨਾਲ ਉਹ ਰਿਸ਼ਤਾ ਨਾ ਨਿਭਾਉਣਾ ਚਾਹੇ, ਤੇ ਪਤੀ ਉਹਨੂੰ ਆਣ ਕੇ ਰੋਕੇ ਟੋਕੇ ਤੇ ਪਤਨੀ ਕਵੇ ਵੇਖੋ ਜੀ ਮੇਰਾ ਪਤੀ ਮੇਰੇ ਵਫਾਦਾਰੀ ਦੇ ਵਿੱਚ ਨਹੀਂ ਹੈ, ਪਤਨੀ ਗਲਤ ਹੈ। ਤੇ ਜੇ ਪਤੀ ਸ਼ਰਾਬੀ ਹੋਵੇ, ਅਯਾਸ਼ ਹੋਵੇ, ਬਦਮਾਸ਼ ਹੋਵੇ, ਜੂਏ ਦੀ ਬੁਰੀ ਲੱਤ ਉਹਨੂੰ ਹੋਵੇ ਤੇ ਪਤਨੀ ਉਹਨੂੰ ਰੋਕੇ ਤੇ ਪਤੀ ਕਵੇ ਵੇਖੋ ਜੀ ਮੇਰੀ ਪਤਨੀ ਮੇਰੇ ਵਫਾਦਾਰ ਨਹੀਂ ਹੈ, ਤੇ ਇੱਥੇ ਪਤੀ ਗਲਤ ਹੈ। ਦੁਬਾਰਾ ਗੱਲ ਕਹਿ ਦਿਆਂ, ਸਮਝ ਆ ਜਾਏ। ਜੇ ਪਤੀ ਦੀ ਗਲਤੀ ਹੈ, ਪਤਨੀ ਰੋਕਦੀ ਹੈ ਤੇ ਪਤੀ ਇਹ ਗੱਲ ਕਹਿੰਦਾ ਹੈ ਕਿ ਪਤਨੀ ਵਫਾਦਾਰ ਨਹੀਂ ਤੇ ਪਤੀ ਗਲਤ ਹੈ। ਤੇ ਜੇ ਪਤਨੀ ਦੀ ਗਲਤੀ ਹੈ ਤੇ ਪਤੀ ਰੋਕਦਾ ਹੈ ਤੇ ਪਤਨੀ ਇਹ ਗੱਲ ਕਹਿੰਦੀ ਹੈ ਕਿ ਮੇਰਾ ਪਤੀ ਮੇਰਾ ਵਫਾਦਾਰ ਨਹੀਂ ਹੈ, ਤੇ ਇੱਥੇ ਪਤਨੀ ਦੀ ਗਲਤੀ ਹੈ। ਤੋ ਖੈਰ, ਬੱਚੇ ਗਲਤ ਰਾਹ ਦੇ ਉੱਤੇ ਨਾ ਤੁਰਨ, ਮਾਂ ਬਾਪ ਮਾਂ ਬਾਪ ਦਾ ਫਰਜ਼ ਹੈ ਉਹਨਾਂ ਨੂੰ ਰੋਕਣਾ, ਹੋੜਨਾ, ਮੋੜਨਾ। ਤੇ ਬੱਚੇ ਕਹਿਣ ਵੇਖੋ ਜੀ ਸਾਡੇ ਮਾਂ ਬਾਪ ਸਾਡੇ ਵਫਾਦਾਰ ਨਹੀਂ ਹੈ। ਤੁਹਾਡੇ ਵਫਾਦਾਰ ਨੇ ਤਾਂ ਹੀ ਤੇ ਤੁਹਾਨੂੰ ਰੋਕਿਆ ਜਾ ਰਿਹਾ। ਜਿਹੜੇ ਤੁਹਾਡੇ ਵਫਾਦਾਰ ਨਹੀਂ ਉਹ ਤੇ ਤੁਹਾਨੂੰ ਹੱਲਾਸ਼ੇਰੀ ਦੇਣਗੇ, ਵਾਹ ਵਾਹ, ਮੁਹੱਲੇ ਦੇ ਅੰਦਰ, ਪਿੰਡ ਦੇ ਅੰਦਰ, ਗਲੀ ਦੇ ਅੰਦਰ ਤੂੰ ਹੀ ਇੱਕ ਮਰਦ ਹੈ, ਬਾਕੀ ਤੇ ਐਵੇਂ ਹੀ ਨੇ। ਉਹ ਤੁਹਾਨੂੰ ਉਲਟ ਰਾਹ ਤੇ ਤੋਰਨ ਦੀ ਪ੍ਰੇਰਨਾ ਦੇ ਰਹੇ ਨੇ, ਤੁਹਾਨੂੰ ਤੜਾ ਰਹੇ ਨੇ, ਤੁਹਾਨੂੰ ਗਲਤ ਰਾਹ ਤੇ ਤੋਰਨ ਦਾ ਯਤਨ ਕਰ ਰਹੇ ਨੇ, ਤੁਹਾਨੂੰ ਫੂਕ ਛਕਾ ਰਹੇ ਨੇ, ਤੁਸੀਂ ਛਕ ਕੇ ਸ਼ੇਰ ਬਣ ਜਾਂਦੇ ਹੋ। ਮਾਂ ਬਾਪ ਜੇ ਤੁਹਾਨੂੰ ਰੋਕਦੇ ਨੇ ਤੇ ਤੁਹਾਡੇ ਵਫਾਦਾਰ ਨੇ। ਐਸਾ ਨਹੀਂ ਹੈ ਕਿ ਤੁਹਾਡੀ ਉਹ ਬੁਰੇ ਹਾਲਾਤ ਦੇ ਅੰਦਰ ਉਹ ਤੁਹਾਡਾ ਸਾਥ ਦੇਣ। ਖੈਰ, ਦਰਅਸਲ ਵਫਾਦਾਰੀ ਦੀ ਜਿਹੜੀ ਪਰਿਭਾਸ਼ਾ ਹੈ ਉਹ ਸਭ ਨੇ ਆਪਣੀ ਆਪਣੀ ਬਣਾਈ ਹੈ। ਹਕੀਕਤ ਇਹ ਹੈ ਕਿ ਕੁਝ ਸੱਭਿਅਤਾ ਦੇ ਗੁਣ ਨੇ, ਕੁਝ gurbani ਵਿੱਚੋਂ ਨੇਮ ਨੁਕਤੇ ਗੁਣ ਮਿਲਦੇ ਨੇ, ਕੁਝ ਸਮਾਜ ਸੁਧਾਰ ਦੇ ਗੁਣ ਨੇ। ਉਹਨਾਂ ਸਾਰਿਆਂ ਦੇ ਮੁਤਾਬਕ ਇਹ ਵੇਖੋ ਵੀ ਮੇਰੇ ਮਾਂ ਬਾਪ, ਭੈਣ ਭਰਾ, ਪਤੀ ਪਤਨੀ, ਧੀਆਂ ਪੁੱਤ, ਸੱਜਣ ਮਿੱਤਰ ਵਫਾਦਾਰ ਰਹਿੰਦੇ ਨੇ ਜਾਂ ਨਹੀਂ ਰਹਿੰਦੇ। ਇਹਨੂੰ ਮੈਂ ਮੂਲ ਰੂਪ ਵਿੱਚ ਕਹਿ ਦਿਆਂ, ਇਨਸਾਨੀਅਤ ਨੂੰ ਸਹਾਰਾ ਬਣਾ ਕੇ, ਮੁੱਢ ਬਣਾ ਕੇ, ਬੇਸ ਬਣਾ ਕੇ ਫਿਰ ਪਰਖ ਕਰੋ ਕਿ ਵਫਾਦਾਰ ਕੌਣ ਹੈ ਜਾਂ ਨਹੀਂ। ਅਖੀਰ ਤੇ ਇੱਕ ਗੱਲ ਕਹਿ ਦੇਣਾ, ਵਫਾਦਾਰੀ ਦਾ ਬ੍ਰਾਂਡ ਬੜਾ ਮਹਿੰਗਾ ਹੈ। ਕੱਪੜਿਆਂ ਦੇ ਅੰਦਰ ਬ੍ਰਾਂਡ ਹੁੰਦੇ ਨਾ, ਤੇ ਜੇ ਉਹ ਕੱਪੜਿਆਂ ਦਾ ਮਹਿੰਗਾ ਬ੍ਰਾਂਡ ਹਰ ਇੱਕ ਦੇ ਹਿੱਸੇ ਨਾ ਆਵੇ, ਤੇ ਇਹਦਾ ਮਤਲਬ ਉਹ ਕੱਪੜਾ ਖਰੀਦਣ ਦੀ ਉਹਦੀ ਹੈਸੀਅਤ ਨਹੀਂ ਹੈ। ਕੈਲਵਿਨ ਦਾ ਹੋਵੇ ਜਾਂ ਹੋਰ ਕੋਈ ਹੋਵੇ, ਟੌਮੀ ਦਾ ਹੋਵੇ ਜਾਂ ਜਿਹੜਾ ਵੀ ਕੱਪੜਾ ਹੋਵੇ, it means ਵੀ ਉਹਦੀ ਹੈਸੀਅਤ ਨਹੀਂ ਹੈ ਉਹ ਕੈਲਵਿਨ ਦਾ ਕੱਪੜਾ ਖਰੀਦ ਸਕਦਾ ਹੋਵੇ, ਪਰ ਬ੍ਰਾਂਡ ਮਹਿੰਗਾ ਹੈ। ਤੋ ਖੈਰ, ਵਫਾਦਾਰੀ ਵੀ ਇੱਕ ਮਹਿੰਗਾ ਬ੍ਰਾਂਡ ਹੈ ਤੇ ਮਹਿੰਗਾ ਬ੍ਰਾਂਡ ਹਰ ਇੱਕ ਦੇ ਹਿੱਸੇ ਵਿੱਚ ਨਹੀਂ ਆਉਂਦਾ, ਸਾਰਿਆਂ ਦੇ ਹਿੱਸੇ ਵਿੱਚ ਨਹੀਂ ਆਉਂਦਾ। ਨਾਰਾਜ਼ ਨਾ ਹੋਇਆ ਕਰੋ, ਖੁਦ ਨੂੰ ਵੇਖੋ ਵੀ ਮੈਂ ਵਫਾਦਾਰੀ ਦਾ ਬ੍ਰਾਂਡ ਪਾ ਕੇ ਰੱਖਣਾ ਹੈ, ਬਣਾ ਕੇ ਰੱਖਣਾ ਹੈ, ਵਫਾਦਾਰੀ ਦਾ ਬ੍ਰਾਂਡ ਹੰਢਾਉਣਾ ਹੈ। ਤੁਸੀਂ ਵਫਾਦਾਰ ਬਣ ਕੇ ਰਹੋ ਆਪਣੀ ਦੇਸ਼ ਦੇ, ਕੌਮ ਦੇ, ਸਭ ਦੇ। ਅਖੀਰ ਤੇ ਇੱਕ ਗੱਲ ਕਹਿਣਾ, ਪ੍ਰਚਾਰਕਾਂ ਨੂੰ ਹੱਥ ਜੋੜ ਕੇ ਗੁਰੂ ਦੇ ਵਫਾਦਾਰ ਬਣ ਕੇ ਰਹੋ। ਗੁਰੂ ਦੀ ਤਾਬਿਆ ਬਹਿ ਕੇ ਕੂੜ ਕਹਾਣੀਆਂ ਨਾ ਕਰਿਆ ਕਰੋ। ਢਾਡੀ ਸਾਹਿਬਾਨੋ, ਗੁਰੂ ਦੇ ਵਫਾਦਾਰ ਬਣ ਕੇ ਰਹੋ। ਕਚਰੋੜ ਕਹਾਣੀਆਂ, ਮਨੋਕਲਪਿਤ ਕਹਾਣੀਆਂ, ਮਿੱਥੀਆਂ ਵਾਰਤਾਵਾਂ ਉਹ ਨਾ ਸੁਣਾਇਆ ਕਰੋ। gurmat ਦੀ ਗੱਲ ਸੁਣਾਓ, ਮਿਹਨਤ ਕਰ ਲਿਆ ਕਰੋ, ਥੋੜ੍ਹਾ ਬਹੁਤ ਪੜ੍ਹ ਲਿਆ ਕਰੋ। ਪੜ੍ਹਨ ਤੋਂ ਬਾਅਦ ਤੁਹਾਨੂੰ ਸਮਝ ਆਏ ਕਿ ਮੈਂ ਸੰਗਤ ਦੀ ਝੋਲੀ ਕੀ ਪਾਉਣਾ ਹੈ, ਕੀ ਨਹੀਂ ਪਾਉਣਾ। ਅੱਜ ਦੇ ਦੌਰ ਵਿੱਚ ਨਾ ਤੇ ਪਖੰਡੀ ਸਾਧ ਗੁਰੂ ਦੇ ਵਫਾਦਾਰ ਨੇ ਤੇ ਬਹੁਤੇ, ਸਾਰਿਆਂ ਵਾਸਤੇ ਨਹੀਂ, ਬਹੁਤੇ ਪ੍ਰਚਾਰਕ ਗੁਰੂ ਦੇ ਵਫਾਦਾਰੀ ਵਿੱਚ ਨਹੀਂ ਜਾ ਰਹੇ, ਬਹੁਤੇ ਰਾਗੀ ਢਾਡੀ ਸਾਹਿਬਾਨ ਵਫਾਦਾਰੀ ਵਿੱਚ ਨਹੀਂ ਜਾ ਰਹੇ, ਗ੍ਰੰਥੀ ਸਾਹਿਬਾਨ ਵਫਾਦਾਰੀ ਵਿੱਚ ਨਹੀਂ ਜਾ ਰਹੇ। ਜਿਹੜੇ ਜਾ ਰਹੇ ਹੋ ਉਹਨਾਂ ਨੂੰ ਸ਼ਤ ਸ਼ਤ ਮੇਰੀ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।